G R S B D O B D O G R S G R S B D O Parvinder secretary Parvinder secretary G R S G R S G R S G R S G R S G R S।
ਅੱਜ ਪਿੰਡ ਸ਼ਹੀਦਗੜ੍ਹ ਦੇ ਵਸਿੰਦਿਆਂ ਵੱਲੋਂ ਅੱਜ ਇੱਥੇ ਰੋਡ ਜਾਮ ਕੀਤਾ ਗਿਆ ਹੈ, ਰੋਡ ਜਾਮ ਕੀਤਾ ਗਿਆ ਹੈ। ਸੋ ਪਿੰਡ ਦੇ ਲੋਕ, ਪਿੰਡ ਦੇ ਵਸਿੰਦੇ ਇੱਥੇ ਨਾਅਰੇਬਾਜ਼ੀ ਕਰ ਰਹੇ ਨੇ ਬੀਡੀਓ ਬਲਾਕ ਦੇ ਕੁਝ ਅਧਿਕਾਰੀਆਂ ਦੇ ਖਿਲਾਫ। ਕੁਝ ਪਿੰਡਾਂ ਦੀਆਂ ਜੋ ਮੰਗਾਂ ਨੇ, ਉਹਨਾਂ ਸੰਬੰਧੀ ਰੋਡ ਜਾਮ ਕੀਤਾ ਗਿਆ ਹੈ। ਸੋ ਗੱਲ ਕਰਦੇ ਹਾਂ, ਕੀ ਮਾਮਲਾ ਹੈ, ਅੱਜ ਰੋਡ ਜਾਮ ਕੀਤਾ ਹੈ, ਕੀ ਕਾ- ਅ, ਕੀ ਘਟਨਾਕ੍ਰਮ ਹੈ?
ਇਹ ਸਾਡੀਆਂ ਪਿੰਡ ਦੀਆਂ ਮੰਗਾਂ ਨੇ ਜੀ। ਉਹ ਘੱਟੋ ਘੱਟ ਸਾਲ ਡੇਢ ਸਾਲ ਤੋਂ ਆ ਰਜਿਸਟਰ 'ਚ ਪਈਆਂ ਰੁਲ ਰਹੀਆਂ ਨੇ। ਉਹਦੇ ਅਕੋਰਡਿੰਗ ਅਸੀਂ ਅੱਜ ਆਏ ਸੀਗੇ, ਇਹਨਾਂ ਨੂੰ ਟਾਈਮ ਵੀ ਦਿੱਤਾ ਸੀ, ਮੌਕਾ ਦਿੱਤਾ। ਘੱਟੋ ਘੱਟ ਤਿੰਨ ਚਾਰ ਘੰਟੇ ਅਸੀਂ ਅੰਦਰ ਬੈਠੇ ਰਹੇ। ਘੰਟਾ ਘੰਟਾ ਕਰਕੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਸੀ ਉੱਥੇ। ਘੰਟਾ ਘੰਟਾ ਕਰਕੇ ਸਾਨੂੰ ਚਾਰ ਤਿੰਨ ਚਾਰ ਵਜਾ ਤੇ ਫਿਰ ਅਸੀਂ ਆ ਕੇ ਰੋਡ ਦੇ ਉੱਤੇ ਆਏ ਹਾਂ ਜੀ। ਹੁਣ ਸਾਨੂੰ ਦੋ ਵਾਰ ਅੰਦਰ ਬੁਲਾ ਲਿਆ, ਆਪਣੀ ਕਹਿ ਕੇ ਬਸ ਫੇਰ ਤੋਰ ਦਿੰਦੇ ਨੇ।
ਮੰਗਾਂ ਕੀ ਹੈ ਜੀ, ਕੀ ਮੰਗਾਂ?
ਮੰਗਾਂ ਸਾਡੀ ਇੱਕ ਤਾਂ ਪਿੰਡ ਦੀ ਨਰੇਗਾ ਦਾ ਜੀ, ਘੱਟੋ ਘੱਟ ਤਿੰਨ ਮਹੀਨੇ ਹੋ ਗਏ, ਉਹ ਨਿਕਲ ਨਹੀਂ ਰਹੀ ਹੈਗੀ। ਤੇ ਇੱਕ ਸਾਡਾ ਪਾਣੀ ਦਾ ਸੀਗਾ ਸੀਚੇਵਾਲ ਪ੍ਰੋਜੈਕਟ ਜਿੱਥੇ ਬਣਿਆ ਹੋਇਆ, ਉੱਥੇ ਪਾਈਪਲਾਈਨ ਜਾਂਦੀ ਹੈ ਜਿਹੜੀ, ਅਸੀਂ ਉਹ ਸਾਫ਼ ਕਰਕੇ ਪਾਉਣੀ ਸੀ, ਉਹ ਪੱਟੀ ਹੋਈ ਆ, ਉਹ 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 ਸੀਗਾ ਸਾਡਾ ਕੰਮ ਰਕਾਤਾ। ਇੱਕ ਸਾਡਾ ਗਰਾਊਂਡ ਦਾ ਸੀਗਾ, ਸਾਫ਼ ਸਫਾਈ ਦਾ ਪਾਇਆ ਸੀਗਾ, ਉਹ ਸਾਡਾ ਕੰਮ ਉੱਥੇ ਰਕਾਤਾ। ਪਿੰਡ ਨੂੰ ਬਕਾਇਦਾ ਸਾਡੇ ਕੋਲ ਪੈਸੇ ਪਏ ਨੇ, ਪਰ ਅਸੀਂ ਲਾਉਣ ਜੋਗੇ ਨਹੀਂ ਹੈਗੇ ਕਿਤੇ ਵੀ। ਉਹ ਪਤਾ ਨਹੀਂ ਸਾਨੂੰ ਕੌਣ ਅੜਚਣ ਪਾ ਰਿਹਾ, ਕਿਹੜਾ ਅਫਸਰ ਪਾ ਰਿਹਾ, ਕਿਹੜਾ ਨਹੀਂ ਪਾ ਰਿਹਾ ਹੈਗਾ, ਉਹਦੀ ਉਹ ਉਹੀ ਜਾਣਦੇ ਨੇ ਸਰ।
ਇਸ ਮਾਮਲੇ 'ਚ ਤੁਸੀਂ ਵਿਧਾਇਕ ਦੇ ਧਿਆਨ 'ਚ ਲਿਆਂਦਾ ਹੈ ਮਾਮਲਾ ਇਹ?
ਸਾਨੂੰ A to Z ਅਸੀਂ ਜਿਹੜਾ ਅਫਸਰ ਵਾਲਾ ਕੰਮ ਹੁੰਦਾ ਜੀ, ਇੱਥੇ ਆ ਕੇ ਜਿੱਥੇ ਜਿਹਨੇ ਕਰਨਾ ਹੈ, ਅਸੀਂ ਉੱਥੇ ਆਉਂਦੇ ਹਾਂ। ਸਾਨੂੰ ਉੱਥੀ ਤੋਂ ਨਹੀਂ ਬਣ ਰਿਹਾ, ਅਸੀਂ ਉਹ ਤੋਂ ਸਿਵਾ ਅਸੀਂ ਕਿਤੇ ਨਹੀਂ ਗਏ। ਸਰਪੰਚ ਸਾਡਾ ਜ਼ਰੂਰ ਗਿਆ ਜੀ।
ਸੋ ਬੀਡੀਓ ਬਲਾਕ ਦੇ ਜੋ ਅਫਸਰ ਨੇ, ਉਹਨਾਂ ਦੇ ਖਿਲਾਫ ਇੱਥੇ ਨਾਅਰੇਬਾਜ਼ੀ ਕੀਤੀ ਗਈ ਹੈ। ਤੋਂ ਦੱਸਿਆ ਗਿਆ ਕਿ ਅਸੀਂ ਇਹ ਮਾਮਲਾ ਕਈ ਵਾਰ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਾਲਜ 'ਚ ਬੱਚਿਆਂ ਨੂੰ ਛੁੱਟੀ ਹੋ ਚੁੱਕੀ ਹੈ, ਉਹ ਵੀ ਪੈਦਲ ਜਾਂਦੇ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਸਾਨੂੰ ਅੰਦਰ ਬੁਲਾ ਲਿਆ ਜਾਂਦਾ ਹੈ ਬੀਡੀਓ ਦਫ਼ਤਰ ਦੇ ਵਿੱਚ, ਪਰ ਸਾਡੀ ਸਮੱਸਿਆ ਉਵੇਂ ਹੀ ਹੈ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਹੈ ਤਾਂ ਜੋ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।